ਲਾਵੀਂ ਮਾੜਾ ਜਿਹਾ ਖੁਰਚਣੇ ਨਾਲ, ਖੰਡ ਆ, ਲੱਗ ਨਾ ਜਾਵੇ।
ਲਾ ਦੇ, ਲਾ ਦੇ।
ਅਸੀਂ ਦੇਗ ਕਰਨ ਲੱਗੇ ਆਂ ਅੱਜ ਚੌਲਾਂ ਦੀ।
ਖੁਰ ਗਿਆ ਵਿੱਚ।
ਅਸੀਂ ਹਰੇਕ ਸਾਲ ਹੀ
ਇਹਨੂੰ ਗਰਮ ਪਾਣੀ ਚ ਪਾ, ਵਿੱਚ ਗਰਮ ਪਾਣੀ ਪਾ ਲੈ ਇਹਦੇ ਚ ਥੋੜ੍ਹਾ ਕੌਲੀ ਨਾਲ। ਆ ਇਹਦੇ ਚ ਨਿਕਲ ਜੂ ਸਾਰਾ।
16 ਕਿਲੋ 50 ਕਿਲੋ ਵਜ਼ਨ ਬਣ ਜਾਂਦਾ ਟੋਟਲ।
ਪਾ ਬਈ।
ਪਿੰਡ ਪਿੰਡ ਵਾਲਿਆਂ ਨੂੰ ਜੋ ਵੀ ਕੋਈ ਆ ਕੇ ਜਿਹਦੇ ਮੂੰਹ 'ਚ ਕੋਈ।
ਸਿੱਟੋ, ਲਓ ਰੱਬ ਦਾ ਨਾਂ। ਮਗਜ ਸਿੱਟੋ।
ਦੇਗ ਚਲੋ ਚੰਗੀ ਹੈ।
ਹੁਣ ਦਾਖਾਂ ਸਿੱਟ ਦੇ ਵਿੱਚ।
ਹਰੇਕ ਸਾਲ ਹੀ ਅਸੀਂ ਕਰਦੇ ਹਾਂ।
ਹਾਂ, ਉਹ ਤਾਂ ਵਿੱਚ ਹੀ
ਸਾਡੇ ਬੰਦੇ ਲੱਗੇ ਪਏ ਆ ਚੌਲ ਬਣਾਉਣ।
ਖੋਪਾ ਵੱਢੀਏ ਹੁਣ ਇਹਨੂੰ।
ਖੋਪੇ
ਹੁਣ ਲੱਗਿਆ ਵੀ ਹੁਣ ਵੀਡੀਓ ਫੇਰ ਬਣਾ
ਕੱਟੀ ਜਾਂਦਾ। ਚਲੋ ਚੌਲ ਪਾ ਤੇ ਬਈ ਹੁਣ।
ਚਲੋ, ਚਲੋ, ਚਲੋ।
ਇਹ
ਬਚਾ ਕੇ ਜੇ ਮਾੜਾ, ਬਚਾ ਕੇ ਜੀ।
16 ਕਿਲੋ ਦੇਗ, 9 ਕਿਲੋ ਖੰਡ, 2 ਕਿਲੋ ਘਿਓ।
ਤੇ ਦੋ ਹਲਵਾਈ ਹੈਗੇ ਤਾਂ ਹੈਗੇ ਤਕੜੇ ਆਪਣੇ।
ਅੱਧਾ ਕਿਲੋ ਮਗਜ ਤੇ ਅੱਧਾ ਕਿਲੋ ਸੂਜੀ।
ਵਾਹਿਗੁਰੂ ਤੇਰੇ ਆਸਰਾ, ਚੌਲ ਪੈ ਗਏ ਹੁਣ।
ਸੋਗੀ।
ਕਿ ਨਹੀਂ?
ਸੂਜੀ ਨਹੀਂ, ਸੋਗੀ।
ਤੂੰ ਇੱਕ ਘਰੇ ਜਾਣਾ ਹੀ ਆ।
ਵਧੀਆ ਬਣ ਕੇ ਤੇ ਦੁਪਹਿਰ ਤੱਕ ਵੰਡੇ ਜਾਣਗੇ ਪਿੰਡ 'ਚ। ਚਾਕੂ ਪਤਾ ਨਹੀਂ ਉਧਰ ਹੇਠਾਂ ਨਹੀਂ ਲੈ ਗਏ। ਬਸ ਹੁਣ ਬਣਨ ਦੀ ਤਿਆਰੀ ਆ, ਫਿਰ ਉਦੋਂ ਬਾਅਦ ਵੰਡਣ ਤੇ ਹੋ ਜਾਂਗੇ। ਵੰਡ ਕੇ ਅਸੀਂ ਫਿਰ ਵਿਹਲੇ ਹੋ ਜਾਂਗੇ।
ਨਹੀਂ, ਅੱਗ ਕੱਢ ਦੇ।
ਉਹ ਡੋਲ੍ਹਤਾ ਪਤਾ ਨਹੀਂ। ਕਰਨੈਲ, ਤਵੀਆਂ ਨੂੰ ਇਹਨੂੰ, ਕਰਨੈਲ, ਉਹ ਕੜਾਹੀ ਨੂੰ ਉਹਦੇ ਮੈਂ ਆਖਿਆ ਤੈਨੂੰ ਕਾਲਾ ਤੇਲ ਜਿਹਾ ਲਾ ਦਿੰਦਾ ਉਹਨੂੰ ਪੱਤਿਆਂ ਨੂੰ। ਹੁਣ ਉੱਥੇ ਅੰਦਰ ਰੱਖੀ ਆ ਨਾ, ਬਾਅਦ ਚ ਲਾ ਦੀਂ ਚੰਗਾ। ਉਹ ਫਿਰ ਨਾ ਉਹ ਜੰਗਾਲ ਜਿਹੀ ਨਹੀਂ ਫੜਦੀ। ਚਲੋ, ਚਲੋ, ਬਣ ਗਏ, ਬਣ ਗਏ ਹੁਣ ਤਾਂ ਚੌਲ ਕਿ ਨਹੀਂ?
ਚੌਲ ਤਾਂ ਬਣ ਗਏ।
ਸੇਕ ਘਟਾ ਦੇ ਫਿਰ ਉਹਨਾਂ।
ਕੱਢ ਦੇ ਬਾਹਰ ਸਾਰੀ। ਕੱਢ ਦੇ, ਕੱਢ ਦੇ।
ਲੱਗ ਰੰਗ ਮੈਂ ਪੁੱਛ ਕੇ।
ਹੋਰ ਕੱਢ ਦੇ।
ਬਾਬੇ ਦੇ ਨਾਂ ਦਾ ਕੱਢ ਦਈਏ। ਵਾਹਿਗੁਰੂ ਤੇਰੇ ਆਸਰਾ, ਸਦਾ ਸੁੱਖ ਰੱਖੀਂ। ਵਾਹਿਗੁਰੂ ਤੇਰੇ ਆਸਰਾ, ਸਤਿਨਾਮ ਤੇਰੇ ਆਸਰਾ।
ਇਹੀ ਮੀਂਹ ਤੋਂ ਬਾਅਦ ਹੁਣ ਪਾਣੀ ਵੱਧ ਕੱਢਦੀਆਂ ਮੋਟਰਾਂ। ਬੰਦ ਰਹੀਆਂ ਮਹੀਨਾ ਇੱਕ। ਅੱਜ ਅਸੀਂ ਬਾਬੇ ਦੀ ਦੇਗ ਬਣਾਈ ਆ ਚੌਲਾਂ ਦੀ। ਅੱਜ ਹੁਣ ਵੰਡਣ ਦੀ ਤਿਆਰੀ ਆ। ਖੋਲ੍ਹ ਲਾ ਬਾਹਰ ਕਰਨੈਲ ਕਿ ਨਹੀਂ? ਖਿੱਚਾਂ। ਇਹ ਬੰਦੇ ਸਾਡੇ ਬਾਬੇ ਦੀ ਦੇਗ ਬਣਾ ਰਹੇ ਆ। ਆਹ ਸਾਡਾ ਆਹ ਹਲਵਾਈ ਆ, ਜਿਹਨੇ ਵੀ ਕਿਸੇ ਨੇ ਦੇਗ ਦੂਗ ਬਣਾਉਣੀ ਆ, ਮੈਂ ਫ੍ਰੀ ਚ ਬਣਾ ਕੇ, ਬਾਬੇ ਦੀ ਦੇਗ ਫ੍ਰੀ ਬਣਾਊਗਾ, ਜੇ ਊਂ ਕਿਸੇ ਊਂ ਲੈ ਕੇ ਜਾਣਾ ਫਿਰ ਪੈਸੇ ਲਊਗਾ ਇਹ। ਠੀਕ ਆ।
700 ਰੁਪਏ ਲੈਂਦਾ।
ਹਾਂ, ਆਹ ਬਸ ਸਾਡਾ ਬੰਦਾ ਨਾਲ ਰਹਿੰਦਾ ਇਹਦੇ, ਉਹ ਕੁੰਡੇ ਕਬਜ਼ੇ 'ਚ ਲੈ ਕੇ, ਵੈਸੇ ਉਹ ਖਿਲਾਰੀ ਜਾਂਦਾ ਦੂਜਾ ਚ। ਇਹ ਖੁਰਚਣਾ ਫੜ ਕੇ ਤੇ ਖਿਲਾਰਦਾ।
ਉਹ ਵਿੱਚ ਹਿਲਾ ਦੀ ਚੰਗੀ ਤਰ੍ਹਾਂ। ਵਿੱਚ ਵੈਲੇ ਕਰ।
ਇਹ ਬਾਬੇ ਦੇ ਨਾਂ ਦੀ ਦੇਗ ਵੰਡਣ ਲੱਗੇ ਆਂ ਅਸੀਂ।
ਹੁਣ ਪਾਣੀ ਛੱਡਣੇ ਤੋਂ ਵੀ ਆਹੀ।
ਫਤੀਲਾ।
50 ਕਿਲੋ ਦੇਗ ਆ, 50 ਕਿਲੋ ਚੌਲਾਂ ਦੀ ਦੇਗ। ਆ ਜਾਓ ਬਾਈ, ਲੈ ਲਓ ਬਾਬੇ ਦਾ ਪ੍ਰਸ਼ਾਦ। ਪਿੰਡ ਵਾਲਿਆਂ ਨੂੰ ਦੇਣਾ ਨਹੀਂ ਔਖਾ ਕਿ ਦਿੱਤਾ ਵੇ ਆ?
ਬੱਚੇ ਗਏ ਹੋਣੇ ਸਕੂਲ।
ਛੁੱਟੀ ਅੱਜ ਸਕੂਲ ਦੀ ਤਾਂ।
ਸਕੂਲ ਦੀ ਛੁੱਟੀ ਅੱਜ? ਨਹੀਂ ਪਰ ਨਹੀਂ, ਹਾਂ ਪਰ ਛੁੱਟੀ ਅੱਜ। 50 ਕਿਲੋ ਦੇਗ ਆ, 16 ਕਿਲੋ ਦੀ ਬਣਾਈ ਆ, 50 ਕਿਲੋ ਮਾਲ ਹੋ ਗਿਆ ਪੂਰਾ।